ਵੋਟਾਂ ਪੈਂਦੀਆਂ ਤੇ ਦੋ ਲੱਖ ਪਲੱਸ ਦੇ ਨਾਲ ਜਿੱਤਦਾ, ਭਾਈ ਸਰਬਜੀਤ ਸਿੰਘ ਖਾਲਸਾ ਜਿੱਤਦਾ, ਤੇ ਉਸ ਦਿਨ ਤੋਂ ਹੀ ਸਿਮਰਨਜੀਤ ਸਿੰਘ ਮਾਨ ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਇਹ ਬੜਾ ਵੱਡਾ ਇੱਕ ਖਤਰਨਾਕ ਚੀਜ਼ ਹੈ ਇਹ ਬਿਆਨ, ਬੜੀ ਇੱਥੇ ਸਮਝਣ ਦੀ ਜ਼ਰੂਰਤ ਆ। ਤੇ ਇੱਕ ਪਾਸੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰੇ ਆ। ਦੋ ਆਪਾਂ ਅਹਿਮ ਮੁੱਦਿਆਂ ਤੇ ਅੱਜ ਗੱਲਬਾਤ ਕਰਨੀ ਆ, ਬੜੇ ਧਿਆਨ ਦੇ ਨਾਲ ਸੁਣ ਲੈਣਾ। ਇੱਕ ਮੁੱਦਾ ਜੁੜਿਆ, ਉਹ ਖਬਰ ਜੁੜੀ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ ਉਨੱਤੀ ਤੀਹ ਸਾਲਾਂ ਤੋਂ ਬੰਦ ਆ, ਜਿਹੜੀ ਕਿ ਗਿਆਰਾਂ ਨਵੰਬਰ ਨੂੰ ਤਰੀਕ ਸੀ, ਉਹਦਾ ਕੀ ਬਣਿਆ ਉਹ ਵੀ ਤੁਹਾਨੂੰ ਦੱਸਦੇ ਆ ਅੱਗੇ ਜਾ ਕੇ। ਉਹ ਤੋਂ ਪਹਿਲਾਂ ਗੱਲ ਕਰਦੇ ਆਪਾਂ ਮਨਦੀਪ ਸਿੰਘ ਆ, ਜੋ ਕਿ ਤਰਨਤਾਰਨ ਸਾਹਿਬ ਦੀ ਜਿਮਨੀ ਚੋਣ ਹੋਈ ਆ, ਉਹਦੇ ਵਿੱਚ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਆ ਕਿਉਂ ਹਾਰਿਆ, ਇਹਦੇ ਬਾਅਦ ਆਪਾਂ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਨਦੀਪ ਸਿੰਘ ਬਾਰੇ ਕਿ ਉਹ ਕਿਉਂ ਹਾਰਿਆ ਜਾਂ ਹਰਾਇਆ ਗਿਆ। ਇਹ ਵੱਡੇ ਸਵਾਲ ਨੇ, ਇਹਦੇ ਵਿੱਚ ਸਾਨੂੰ ਸਮਝਣਾ ਪਊਗਾ ਕਿ ਮਨਦੀਪ ਸਿੰਘ ਕਿਉਂ ਹਾਰਿਆ। ਇੱਕ ਤਾਂ ਇਹ ਸਮਝ ਲਓ ਕਿ ਜਿੰਨਾ ਜ਼ੋਰ ਭਾਈ ਮਨਦੀਪ ਸਿੰਘ ਨੂੰ ਹਰਾਉਣ ਤੇ ਵੱਡੀ ਪੱਧਰ ਤੇ ਸਰਕਾਰ ਏਜੰਸੀਆਂ ਦਾ ਲੱਗਿਆ ਹੋਇਆ ਸੀ ਕਿ ਬੇਸ਼ੱਕ ਮਨਦੀਪ ਸਿੰਘ ਹਾਰ ਜੇ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਅਸੀਂ ਖਤਮ ਕਰਨਾ, ਹੋਰ ਜਿਵੇਂ ਮਰਜ਼ੀ ਜਿੱਤ ਜਾਵੇ। ਇਹ ਜੋ ਬਿਆਨ ਦਵਾਉਣੇ ਜਾਂ ਆਪਾਂ ਕਹਿ ਲਈਏ ਕਿ ਰਾਜੇ ਵੜਿੰਗ ਨੇ ਇਹ ਚਾਅ ਨਾਲ ਬਿਆਨ ਨਹੀਂ ਦਿੱਤੇ, ਇਹਨੂੰ ਬੜਾ ਸਮਝਣਾ ਪਊਗਾ ਇਹਦੇ ਪਿੱਛੇ ਹੈ ਕੀ ਆ। ਇਹ ਜਿਹੜੀ ਕਿ ਚੋਣ ਹੋਣੀ ਸੀ ਸਾਲ ਸਵਾ ਸਾਲ ਦੀ, ਇਹਦੇ ਪਿੱਛੇ ਬੜਾ ਵੱਡੇ ਵੱਡੇ ਕਾਰਨ ਨੇ। ਇੱਕ ਤਾਂ ਜਿਹੜਾ ਕਿ ਪਾਰਟੀ ਵੱਲੋਂ ਬਿਨਾਂ ਵਜ੍ਹਾ ਜਿਹੜਾ ਕਿ ਚੋਣ ਪ੍ਰਚਾਰ ਜਦੋਂ ਬੰਦਾ ਕਰਦਾਗਾ, ਉਹਦੇ ਵਿੱਚ ਬੜੀਆਂ ਧਿਆਨ ਦੇਣ ਯੋਗ ਗੱਲਾਂ ਹੁੰਦੀਆਂ ਨੇ, ਜੋ ਕਿ ਮੀਡੀਆ ਤੋਂ ਬਚਣਾ ਵੀ ਪੈਂਦਾਗਾ। ਕਈ ਵਾਰੀ ਮੀਡੀਆ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਸਵਾਲ ਜਵਾਬ ਹੁੰਦੇ ਆ, ਉਹ ਤੇ ਬੜਾ ਠਰਮੇ ਦੇ ਨਾਲ ਜਵਾਬ ਦੇਣਾ ਹੁੰਦਾ। ਪਰ ਅਸੀਂ ਤੈਸ਼ ਦੇ ਵਿੱਚ ਆ ਕੇ ਜਦੋਂ ਇਹੋ ਜਿਹੇ ਬਿਆਨ ਦੇ ਜਾਂਦੇ ਆ, ਸਾਡੇ ਮੂੰਹ ਦੇ ਵਿੱਚ ਜਦੋਂ ਇਹੋ ਜਿਹੀ ਕੋਈ ਗੱਲ ਨਿਕਲ ਜਾਂਦੀ ਆ, ਸਾਡਾ ਇੱਕ ਨਿਕਲਿਆ ਬਿਆਨ ਸੌ ਕਦਮਾਂ ਪਿੱਛੇ ਦੂਰੀ ਸਾਨੂੰ ਸੁੱਟ ਦਿੰਦਾਗਾ। ਪਰ ਇੱਥੇ ਤਾਂ ਜਿਹੜਾ ਕਿ ਆਪੋ ਧਾਪ ਹੋਇਆ ਪਿਆ ਸੀ, ਜਿਹਦਾ ਜੀ ਕਰਦਾ ਸੀ ਉਹ ਬਿਆਨ ਦਾਗ ਦਿੰਦਾ ਸੀ, ਜਿਹਦਾ ਜੀ ਕਰਦਾ ਸੀ ਉਹ ਦਾਗ ਦਿੰਦਾ ਸੀ, ਤੇ ਇਸ ਕਰਕੇ ਵੀ ਜਿਹੜਾ ਇਹ ਮੈਂ ਕਹਿੰਦਾ ਮਾਰ ਪਈ ਆ। ਦੂਸਰੀ ਜਿਹੜੀ ਕਿ ਇਸੇ ਨਾਲ ਹੀ ਖਬਰ ਜੁੜੀ ਆ, ਹੁਣ ਮਨਦੀਪ ਸਿੰਘ ਦਾ ਕਹਿੰਦੇ ਆ ਕਿ ਬਿਆਨ ਆਇਆ ਜੀ, ਉਹਨੇ ਬਿਆਨ ਦਿੱਤਾ ਕਿ ਅਸੀਂ ਜੇ ਮੈਂ ਨਾ ਖੜਾ ਹੁੰਦਾ ਅਕਾਲੀ ਦਲ ਜਿੱਤ ਜਾਂਦਾ। ਉਹ ਮੈਨੂੰ ਲੱਗਦਾ ਕਿ ਉਹਦਾ ਤੋੜ ਮਰੋੜ ਕੇ ਜਿਹੜਾ ਬਿਆਨ ਆ ਉਹ ਚਲਾਇਆ ਗਿਆ, ਤਾਂ ਉਹਨੇ ਗੱਲ ਅੱਗੇ ਇਹ ਵੀ ਕਹੀ ਆ, ਜੇ ਉਹ ਨਾ ਖੜੇ ਹੁੰਦੇ ਅਕਾਲੀ ਦਲ ਤਾਂ ਮੈਂ ਜਿੱਤ ਜਾਣਾ ਸੀ।
ਤੇ ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ, ਮਾਨ ਦੇ ਬਿਆਨ ਨੇ ਵੀ ਬਹੁਤ ਵੱਡਾ ਜਿਹੜਾ ਕਦਮ ਆ, ਫਰਕ ਪਾਇਆਗਾ ਪਿੱਛੇ, ਇਹ ਪਾਰਟੀ ਨੂੰ ਲਿਜਾਣ ਪਿੱਛੇ ਇੱਕ ਵੱਡੀ ਚਾਲ ਚੱਲੀ ਆ। ਮੈਂ ਕਿਸੇ ਦਾ ਵਿਰੋਧੀ ਨਹੀਂ, ਮੈਂ ਕਿਸੇ ਦਾ ਹਮਾਇਤੀ ਨਹੀਂ। ਜਿੰਨੀ ਕੁ ਗੱਲ ਆ ਜ਼ਿਹਨ ਦੇ ਵਿੱਚ ਆਈ ਆ, ਜਿੰਨਾ ਕਿ ਸੂਤਰਾਂ ਦੇ ਹਵਾਲਿਆਂ ਤੋਂ ਪਤਾ ਲੱਗਿਆ, ਹੁਣ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ ਰਿਹਾ, ਕਾਨਫਰੰਸ ਕਰ ਰਿਹਾ ਜੀ ਸਤਾਈ ਦੇ ਵਿੱਚ ਅਕਾਲੀ ਦਲ ਦੇ ਨਾਲ ਸਮਝੌਤਾ ਹੋ ਸਕਦਾ, ਅਸੀਂ ਲੜਾਂਗੇ। ਉਹ ਅਕਾਲੀ ਦਲ ਬਾਦਲ ਆ ਜਿਹਨੇ ਸਾਡੇ ਪੰਥ ਦਾ ਕੱਖ ਨਹੀਂ, ਜਿਹਨੇ ਕੀਤਾ ਸਿੱਖ ਕੌਮ ਦਾ ਘਾਣ ਆ ਉੱਨੀ ਸੌ ਅਠੱਤਰ ਤੋਂ ਲੈ ਕੇ। ਮੈਂ ਤੁਹਾਨੂੰ ਫਿਰ ਬਾਰ-ਬਾਰ ਕਹਿਣਾ ਹੁੰਨਾਗਾ ਕਿ ਅੱਜ ਤੱਕ ਸਾਡਾ ਤਹਿਸ ਨਹਿਸ ਕਰ ਦਿੱਤਾ ਤੇ ਅੱਜ ਕਹਿੰਦੇ ਜੀ ਅਸੀਂ ਉਹਦੇ ਨਾਲ ਉਹ ਕਰਾਂਗੇ, ਖੜਾਂਗੇ। ਸ਼ਰਮ ਦਾ ਘਾਟਾ, ਇਦੋਂ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ। ਸਾਰੀ ਜ਼ਿੰਦਗੀ ਇਕੱਲਾ ਲੜਦਾ ਰਿਹਾ ਤੇ ਕਿਸੇ ਨਾਲ ਗੱਠਜੋੜ ਨਹੀਂ ਕੀਤਾ, ਤੇ ਜੇਕਰ ਅੱਜ ਉਹ ਦੂਸਰੇ ਨੰਬਰ ਤੇ ਆ ਗਏ ਤੇ ਅੱਜ ਉਹਨੂੰ ਮੋਹ ਜਾਗਣ ਲੱਗ ਪਿਆ। ਇਹ ਬੜੀ ਵੱਡੀ ਸਾਜ਼ਿਸ਼ ਆ, ਇਹਨੂੰ ਸਮਝਣਾ ਪਊਗਾ ਕਿ ਇਹਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਜਿਹੜਾ ਕਿ ਕਿਵੇਂ ਫੇਲ ਕਰਨਾ, ਕਿਵੇਂ ਮੰਨਣਾ, ਕਿਵੇਂ ਉਹਦੇ ਤੇ ਧੱਬਾ ਲਾਉਣਾ, ਇਹ ਬੜੀ ਵੱਡੀ ਚਾਲ ਆ। ਇਹ ਸਮਝਣ ਦੀ ਜ਼ਰੂਰਤ ਆ ਅੱਜ ਭਾਈ ਅੰਮ੍ਰਿਤਪਾਲ ਸਿੰਘ ਆ ਅਤੇ ਉਹਦੀ ਪਾਰਟੀ ਨੂੰ ਬੜਾ ਕੇ ਜ਼ੋਰ ਦੇ ਨਾਲ ਧਿਆਨ ਨਾਲ ਸਮਝਣ ਦੀ ਜ਼ਰੂਰਤ ਆ। ਇਹ ਇਹ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਇਹ ਐਵੇਂ ਨਹੀਂ ਆਇਆ, ਇਹ ਬੜਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਵੇਂ ਬਾਦਲ ਕਹਿੰਦੇ ਬੰਦੇ ਖੜੇ ਕਰਨੇ ਆ, ਸਰਕਾਰ ਤਾਂ ਨਹੀਂ ਬਣਦੀ ਤੇ ਪਰ ਕਿਵੇਂ ਉਹਨਾਂ ਨੇ ਜਿੱਤਣਾ, ਇਹ ਬੜੇ ਵੱਡੇ ਸੰਕੇਤ ਦਿੰਦਾ ਇਹ ਬਿਆਨ ਸਿਮਰਨਜੀਤ ਸਿੰਘ ਮਾਨ ਦਾ। ਤੇ ਭਾਈ ਤੂੰ ਸਾਰੀ ਜ਼ਿੰਦਗੀ ਸਮਝੌਤਾ ਨਹੀਂ ਕੀਤਾ ਅਕਾਲੀਆਂ ਦੇ ਨਾਲ। ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੋਟਾਂ ਪੈਂਦੀ ਹੈ ਤੇ ਦੋ ਲੱਖ ਪਲੱਸ ਦੇ ਨਾਲ ਜਿੱਤਦਾ, ਭਾਈ ਸਰਬਜੀਤ ਸਿੰਘ ਖਾਲਸਾ ਜਿੱਤਦਾ, ਤੇ ਉਸ ਦਿਨ ਤੋਂ ਹੀ ਇਹਦਾ ਸਿਮਰਨਜੀਤ ਸਿੰਘ ਮਾਨ ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਇਹ ਬੜਾ ਵੱਡਾ ਇੱਕ ਖਤਰਨਾਕ ਚੀਜ਼ ਹੈ ਇਹ ਬਿਆਨ, ਬੜੀ ਇੱਥੇ ਸਮਝਣ ਦੀ ਜ਼ਰੂਰਤ ਆ। ਤੇ ਇੱਕ ਪਾਸੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰੇ ਆ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚਾਰ ਲੱਖ ਵੋਟਾਂ ਦੇ ਨਾਲ ਵੋਟਾਂ ਪੈਂਦੀ ਹੈ ਤੇ ਦੋ ਲੱਖ ਪਲੱਸ ਦੇ ਨਾਲ ਜਿੱਤਦਾ, ਭਾਈ ਸਰਬਜੀਤ ਸਿੰਘ ਖਾਲਸਾ ਜਿੱਤਦਾ, ਤੇ ਉਸ ਦਿਨ ਤੋਂ ਹੀ ਇਹਦਾ ਸਿਮਰਨਜੀਤ ਸਿੰਘ ਮਾਨ ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਇਹ ਬੜਾ ਵੱਡਾ ਇੱਕ ਖਤਰਨਾਕ ਚੀਜ਼ ਹੈ ਇਹ ਬਿਆਨ, ਬੜੀ ਇੱਥੇ ਸਮਝਣ ਦੀ ਜ਼ਰੂਰਤ ਆ। ਤੇ ਇੱਕ ਪਾਸੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰੇ ਆ ਤੇ ਦੂਸਰੇ ਪਾਸੇ ਇਹ ਕਹਿ ਰਿਹਾ ਜੀ ਮੈਨੂੰ ਇਹ ਸਾਂਝਾ ਉਮੀਦਵਾਰ ਨਹੀਂ ਨੇ ਕਿਹਾ ਤੇ ਤਾਂ ਹਾਰ ਗਿਆ। ਇਹ ਭਾਈ ਤੁਸੀਂ ਜਿਹੜਾ ਇਹ ਫੈਸਲਾ ਲੈਤਾ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੇ, ਇਹ ਜਿਹੜਾ ਕਿ ਤਰਨਤਾਰਨ ਦੀ ਚੋਣ ਦੇ ਵਿੱਚ ਗਲਤ ਫੈਸਲਾ ਲੈਤਾ। ਮੈਂ ਇਹ ਨਹੀਂ ਕਹਿੰਦਾ ਕਿ ਬੰਦਾ ਗਲਤ ਸੀ, ਬੰਦਾ ਸਹੀ ਸੀ, ਠੀਕ ਸੀ, ਨਰਮ ਸੀ, ਤੇ ਉਸ ਕੌਮ ਦਾ ਯੋਧਾ ਭਾਈ ਸੰਦੀਪ ਸਿੰਘ ਸੰਨੀ ਦਾ।
ਚਲੋ ਕੋਈ ਨਹੀਂ, ਇਹ ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜੇ ਮੈਂ ਤੁਹਾਨੂੰ ਸੰਕੇਤ ਦਿੱਤੇ ਆ, ਜੇਕਰ ਤੁਸੀਂ ਇਹਦੇ ਵਿੱਚ ਬਚ ਜਾਓਗੇ, ਜੇਕਰ ਤੁਸੀਂ ਕਹਿੰਦੇ ਹੋ ਕਿ ਸਾਡਾ ਗੱਠਜੋੜ ਹੋਵੇ ਅਕਾਲੀ ਦਲ ਬਾਦਲ ਦੇ ਨਾਲ, ਤੁਹਾਨੂੰ ਡੇਢ ਵੋਟ ਵੋਟ ਨਹੀਂ ਪੈਣੀ। ਇਹ ਤੁਸੀਂ ਸੋਚ ਕੇ ਦੇਖ ਲਿਓ ਕਿ ਤੁਹਾਨੂੰ ਖਤਮ ਕਰਨ ਦੇ ਲੱਗੇ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਕਿਵੇਂ ਖਤਮ ਕਰਨਾ। ਇਹ ਸੈਂਟਰ ਸਰਕਾਰ ਤੋਂ ਲੈ ਕੇ ਪੰਜਾਬ ਸਰਕਾਰ ਤੋਂ ਲੈ ਕੇ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆਗਾ, ਕਿਵੇਂ ਦੁਬਾਰੇ ਬਾਦਲ ਕੇ ਨੂੰ ਉਘਾਰਨਾਗਾ। ਇਹ ਬੜੀ ਵੱਡੀ ਚਾਲ ਹੈ, ਇਹਨੂੰ ਸਮਝਣ ਦੀ ਜ਼ਰੂਰਤ ਆ। ਜੇਕਰ ਅਸੀਂ ਆਪਣੇ ਵੀ ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਜੇ ਅਸੀਂ ਗਾਲਾਂ ਲਿਖਤੀਆਂ, ਜੇ ਅਸੀਂ ਫਲਾਨਾ ਕਰ ਦਿੱਤਾ, ਇਹਦੇ ਨਾਲ ਕੁਝ ਨਹੀਂ ਸਵਾਰਨ ਵਾਲਾ। ਇਹ ਬੜਾ ਸਮਝਣਾ ਪਊਗਾ ਜੇਕਰ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ ਅੱਗੇ ਵਧਣਾ, ਅੱਗੇ ਜਿੱਤਣਾਗਾ। ਦੂਸਰੀ ਖਬਰ ਜੁੜੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਉਨੱਤੀ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਆ। ਗਿਆਰਾਂ ਨਵੰਬਰ ਨੂੰ ਤਰੀਕ ਸੀ, ਪੇਸ਼ੀ ਸੀ ਸੁਪਰੀਮ ਕੋਰਟ ਦੇ ਵਿੱਚ ਆ। ਪਰ ਵੱਡੀ ਤੁਸੀਂ ਇਹ ਗੱਲ ਦੇਖੋ ਕਿ ਦੂਸਰੇ ਪਾਸੇ ਉਸੇ ਦਿਨ ਇੱਕ ਦਿਨ ਪਹਿਲਾਂ ਬੰਬ ਧਮਾਕੇ ਹੁੰਦੇ ਆ ਦਿੱਲੀ ਦੇ ਵਿੱਚ ਆ, ਤੇ ਦੂਸਰੇ ਉਸੇ ਦਿਨ ਹੀ ਜਿਹੜੀਆਂ ਕਿ ਦੂਸਰੇ ਦਿਨ ਚੋਣਾਂ ਹੋਣੀਆਂ ਸੀ ਬਿਹਾਰ ਦੇ ਵਿੱਚ, ਉਥੋਂ ਮੋਦੀ ਜਿੱਤਦਾ, ਨਰਿੰਦਰ ਮੋਦੀ। ਇਹ ਬੜੀਆਂ ਚੀਜ਼ਾਂ ਸਾਨੂੰ ਸਮਝਣ ਦੀ ਜ਼ਰੂਰਤ ਆ ਜੋ ਅੱਜ ਚੱਲ ਰਿਹਾ ਹੈਗਾ, ਪਰ ਅਸੀਂ ਇਸ ਐਂਗਲ ਤੋਂ ਨਹੀਂ ਸਮਝਦੇ, ਅਸੀਂ ਥੋੜਾ ਜਿਹਾ ਬਰੀਕੀ ਦੇ ਤਹਿ ਤੱਕ ਨਹੀਂ ਜਾਂਦੇ। ਤੇ ਉਸੇ ਦਿਨ ਬੰਬ ਧਮਾਕੇ ਹੁੰਦੇ ਆ, ਜਦੋਂ ਚੋਣਾਂ ਹੁੰਦੀ ਆ ਉਦੋਂ ਹੀ ਕਿਉਂ ਹੁੰਦੇ ਆ, ਬੜੇ ਸੋਚਣ ਤੇ ਸਮਝਣ ਵਾਲੀ ਗੱਲ ਆ। ਤੇ ਉੱਥੇ ਮੋਦੀ ਜਿੱਤ ਗਿਆ, ਚਲੋ ਉਹ ਗੱਲ ਵੱਖਰੀ ਆ ਵੀ ਜਿੱਤਣਾ ਹਾਰਨਾ, ਪਰ ਇਹਦੇ ਵਿੱਚ ਮਨਸਾ ਕੀ ਆ, ਇਹ ਵੱਡੀ ਜਿਹੜੀ ਸੋਚ ਵਿਚਾਰਨ ਵਾਲੀ ਗੱਲ ਆ। ਹੁਣ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਕਿ ਫਾਂਸੀ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਨੇ ਉੱਤੇ ਜਵਾਬ ਦੇਣਾ ਸੀ, ਤਾਂ ਅੱਜ ਤੁਸੀਂ ਇਹ ਦੇਖੋ ਕਿ ਗਿਆਰਾਂ ਨਵੰਬਰ ਦੀ ਤਰੀਕ ਨੂੰ ਕਿਸੇ ਮੀਡੀਆ ਨੇ ਦੱਸਿਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜਾ ਫਾਂਸੀ ਨੂੰ ਲੈ ਕੇ ਉੱਥੇ ਬਹਿਸ ਹੋਣੀ ਸੀ, ਤਰੀਕ ਪੈਣੀ ਸੀ, ਕੀ ਹੋਇਆ ਉਹਦਾ ਕਿਸੇ ਨੂੰ ਕੁਝ ਨਹੀਂ ਪਤਾ। ਕਿਸੇ ਮੀਡੀਆ ਤੱਕ ਭਿਣਕ ਨਹੀਂ ਪੈਣ ਦਿੱਤੀ ਗਈ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜਾ ਉੱਥੇ ਤਰੀਕ ਸੀ ਤੇ ਕੌਣ ਪੇਸ਼ ਹੋਇਆ, ਕੇਂਦਰ ਸਰਕਾਰ ਨੇ ਕੀ ਜਵਾਬ ਦਿੱਤਾ। ਇਹ ਬੜੇ ਵੱਡੇ ਸਵਾਲ ਆ, ਇਹ ਆਉਣ ਵਾਲਾ ਭਵਿੱਖ ਆ। ਤੁਸੀਂ ਕਹਿੰਦੇ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਨਹੀਂ ਦੇ ਸਕਦੇ, ਨਹੀਂ ਅਸੀਂ ਇਹ ਨਹੀਂ ਕਰ ਸਕਦੇ, ਫਲਾਨਾ ਨਹੀਂ ਕਰ ਸਕਦੇ। ਤੁਸੀਂ ਇਹ ਦੇਖ ਲਿਓ ਕਿ ਚੋਣਾਂ ਨੇੜੇ ਆਉਣ ਦੇ ਦੋ ਹਜ਼ਾਰ ਸਤਾਈ ਦੀ ਆ, ਉਹਦੇ ਤੱਕ ਕੇਂਦਰ ਸਰਕਾਰ ਇਹ ਚੀਜ਼ਾਂ ਲਮਕਾਊਗੀ, ਤਾਂ ਫਿਰ ਇਹ ਕਿਹਨੂੰ ਖੁਸ਼ ਕਰੂਗੀ, ਤੁਹਾਡੇ ਸਾਹਮਣੇ ਆ। ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਤੁਸੀਂ ਅੱਜ ਲਿਖ ਕੇ ਲੈ ਲਓ, ਮੇਰੀ ਵੀਡੀਓ ਸਾਂਭ ਕੇ ਰੱਖ ਲਓ। ਇਹਨਾਂ ਲੋਕਾਂ ਨੇ ਫਾਂਸੀ ਦੇਣੀ ਆ ਜਾਂ ਕੋਈ ਹੋਰ ਜਿਸ ਤਰ੍ਹਾਂ ਘਾਤਕ ਟੀਕਾ ਜਾਂ ਗੈਸ ਪਲਾਂਟ ਦੇ ਰਾਹੀਂ ਜਿਹੜਾ ਉਸ ਨੂੰ ਖਤਮ ਕਰਨਾ, ਚਾਹੇ ਜੇ ਮਰਜ਼ੀ ਕਰਨਾ। ਬੜੇ ਵੱਡੇ ਵੱਡੇ ਯੋਧੇ ਆ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ।
ਰੱਬ ਨਾ ਕਰੇ, ਪਰ ਅਸੀਂ ਇਹਨਾਂ ਤੋਂ ਇਹ ਚੀਜ਼ ਵੀ ਨਹੀਂ ਕਿ ਤੁਸੀਂ ਕਿਸੇ ਦੁਸ਼ਮਣ ਤੋਂ ਪਾਸਾ ਵੱਟ ਲਓ ਕਿ ਜੀ ਅਸੀਂ ਮੂੰਹ ਪਾਸੇ ਕਰ ਲਿਆ, ਸਾਡੇ ਤੇ ਵਾਰ ਨਹੀਂ ਕਰਦਾ। ਪਰ ਹਮੇਸ਼ਾ ਜਿਹੜਾ ਕਿ ਕਿਸੇ ਨੂੰ ਵੀ ਆਪਣੇ ਤੋਂ ਬਾਅਦ ਜਿਹੜਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇਹ ਨਹੀਂ ਸਮਝਣਾ ਚਾਹੀਦਾ ਜੀ ਅਸੀਂ ਤਾਂ ਪਹਿਲਾਂ ਫਾਂਸੀ ਰਕਾ ਲਈ, ਅਸੀਂ ਦੁਬਾਰੇ ਰਕਾ ਲਾਂਗੇ। ਇਹ ਵੀ ਬੜਾ ਵੱਡਾ ਭੁਲੇਖਾ ਗਾ। ਤੇ ਆਉਣ ਵਾਲਾ ਵਕਤ ਆ ਤੁਹਾਡੇ ਸਾਹਮਣੇ ਹੋਊਗਾ, ਤੁਸੀਂ ਆਪ ਕਹੋਗੇ, ਆਪ ਦੇਖੋਗੇ ਆਪਣੀ ਅੱਖੀਂ ਜੋ ਕੁਛ ਅੱਜ ਪੰਜਾਬ ਦੇ ਸਿੱਖਾਂ ਦੇ ਨਾਲ ਹੋਊਗਾ, ਜੋ ਭਾਈ ਬਲਵੰਤ ਸਿੰਘ ਰਾਜੋ ਦੇ ਰਾਜੋਆਣੇ ਦੇ ਨਾਲ ਹੋਊਗਾ। ਉਹਦੀ ਫਾਂਸੀ ਦੀ ਤਰੀਕ ਆ ਕਿਉਂ ਜਿਹੜੀ ਕਿ ਦੱਬੀ ਦਿੱਤੀ, ਕਿ ਪਤਾ ਲੱਗਣ ਦਿੱਤਾ ਕਿਸੇ ਨੂੰ ਕਿ ਕਿਉਂ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਕਿ ਤਰੀਕ ਆ ਕਿ ਅੱਗੇ ਪੈ ਗਈ ਆ ਜਾਂ ਪਿੱਛੇ ਪੈ ਗਈ ਆ ਜਾਂ ਕੀ ਉੱਥੇ ਹੋਇਆ? ਤੇ ਐਡਾ ਵੱਡਾ ਮਾਮਲਾ ਹੋਵੇ ਫਾਂਸੀ ਨੂੰ ਲੈ ਕੇ, ਜਿਹੜਾ ਸੁਪਰੀਮ ਕੋਰਟ ਨੇ ਕਿਹਾ ਹੋਵੇ ਜੇਕਰ ਕੇਂਦਰ ਸਰਕਾਰ ਇਹਦੇ ਉੱਤੇ ਕੋਈ ਨਹੀਂ ਨਿਰਣਾ ਲੈਂਦੀ ਤਾਂ ਅਸੀਂ ਆਪਣਾ ਨਿਰਣਾ ਲਵਾਂਗੇ। ਇੱਕ ਬੜੇ ਵੱਡੇ ਸਵਾਲ ਆ, ਇਹ ਸੋਚਣ ਤੇ ਸਮਝਣ ਦੀ ਜ਼ਰੂਰਤ ਹੈ ਇੱਥੇ। ਜੇਕਰ ਅਸੀਂ ਇੱਕ ਕਮਲਿਆਂ ਵਾਂਗੂ ਜੀ ਕਹਤਾ ਜੀ ਨਹੀਂ ਫਾਂਸੀ ਹੁੰਦੀ, ਨਹੀਂ ਕੁਛ ਹੁੰਦਾ, ਤੁਸੀਂ ਤਾਂ ਐਵੇਂ ਆਖੀ ਜਾਂਦੇ ਹੋ। ਇਹ ਗੱਲਾਂ ਕਹਿਣੀਆਂ ਤੇ ਕਰਨੀਆਂ ਦੇ ਵਿੱਚ ਬਹੁਤ ਫਰਕ ਹੁੰਦਾਗਾ। ਸੋਚਣ ਤੇ ਸਮਝਣ ਵਿੱਚ ਇਹ ਨਹੀਂ ਕਿ ਮੈਂ ਹੀ ਵੱਡਾ ਕੋਈ ਵਿਦਵਾਨ ਆ, ਪਰ ਇੱਥੋਂ ਤੁਸੀਂ ਜੇਕਰ ਤੁਹਾਨੂੰ ਨਹੀਂ ਪਤਾ ਕਿਸੇ ਤੋਂ ਹੋਰ ਸਲਾਹ ਲੈ ਲਓ। ਇਹ ਬੜਾ ਕੁਝ ਅੱਜ ਪੰਜਾਬ ਦੇ ਵਿੱਚ ਜੋ ਕੁਝ ਹੋਇਆਗਾ, ਵੋਟਾਂ ਵੀ ਜਿਹੜਾ ਉਹਦੇ ਆਧਾਰ ਤੇ ਜਿਹੜਾ ਇਹ ਜੇ ਕਿ ਚਲੋ ਆਪਾਂ ਦੇਖਦੇ ਹਾਂ ਕਿ ਹਰ ਇੱਕ ਪਾਰਟੀ ਜਿਹੜੀ ਆਪਣਾ ਆਪਣਾ ਜ਼ੋਰ ਅਜਮਾਉਂਦੀ ਆ, ਉਹ ਜਿੱਤਦੀ ਹੁੰਦੀ ਆ ਵੋਟਾਂ ਦੇ ਵਿੱਚ। ਪਰ ਮਨਦੀਪ ਸਿੰਘ ਜਿਹਨੂੰ ਕਿ ਸਾਰਾ ਮੀਡੀਆ, ਜਿਹਨੂੰ ਕਿ ਸਾਰਾ ਇਹ ਕਿ ਮਨਦੀਪ ਸਿੰਘ ਪਹਿਲੇ ਨੰਬਰ ਤੇ ਆ ਰਹੇ ਆ, ਤੇ ਉਹ ਹਾਰ ਕਿਵੇਂ ਗਿਆ? ਇਹਦੇ ਵੱਡੇ ਬੜੇ ਵੱਡੇ ਕਾਰਨ ਨੇ। ਉਹ ਹਾਰਿਆ ਨਹੀਂ, ਉਹਨੂੰ ਹਰਾਇਆ ਗਿਆ। ਜੋ ਮਰਜ਼ੀ ਕਹਿ ਲਓ, ਕਿਸੇ ਐਂਗਲ ਤੋਂ ਮਰਜ਼ੀ ਜਾ ਕੇ ਦੇਖ ਲਓ ਕਿ ਕਿਵੇਂ ਹਾਰਿਆ। ਇਹ ਬੜੀ ਪੜਚੋਲ ਕਰਨ ਵਾਲੀ ਜਿਹੜੀ ਕਿ ਸਥਿਤੀ ਆ ਕਿ ਉਹਨਾਂ ਨੂੰ ਸਰਕਾਰਾਂ ਨੇ ਰਲ ਕੇ ਹਰਾਇਆ ਜਾਂ ਮੀਡੀਆ ਨੇ ਰਲ ਕੇ ਹਰਾਇਆ ਜਾਂ ਸਾਡੇ ਕੁਝ ਬੰਦੇ ਆ ਜਿਨ੍ਹਾਂ ਦੇ ਕਿ ਬੋਲ ਕਬੋਲ ਹੀ ਇਹੋ ਜਿਹੇ ਸੀ ਜਾਂ ਉਹਨਾਂ ਨੇ ਹਰਾਇਆਗਾ, ਜਾਂ ਅਸੀਂ ਫਿਰ ਗਲਤ ਫੈਸਲਾ ਲੈ ਲਿਆ ਕਿ ਭਾਈ ਬੰਦੇ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਖੜੇ ਸੀ ਉਹ ਬੰਦੇ ਨਜ਼ਰ ਨਹੀਂ ਆਏ, ਜਿਹੜੇ ਕਿ ਪ੍ਰਚਾਰਕ ਸੀ ਬੜੇ ਬੜੇ ਉਹ ਨਜ਼ਰ ਨਹੀਂ ਆਏ। ਬੜਾ ਕੁਝ ਆ, ਉਹਨਾਂ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲਿਆ ਗਿਆ? ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਕਿ ਤੁਹਾਨੂੰ ਇਹ ਇੱਕ ਬੜਾ ਵੱਡਾ ਉਹ ਭੁਲੇਖਾ ਗਾ ਕਿ ਤੁਹਾਡਾ ਬੰਦਾ ਉਹ ਤੁਹਾਡਾ ਬੰਦਾ ਨਹੀਂ ਉਹ, ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿੰਦਾ, ਉਹ ਤੁਹਾਡੀਆਂ ਜੜ੍ਹਾਂ 'ਚ ਬੈਠਾਗਾ, ਉਹ ਤੁਹਾਨੂੰ ਹਰਾਉਣ ਤੇ ਬੈਠਾਗਾ। ਇੱਥੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਮੈਂ ਕਿਸੇ ਦਾ ਨੁਮਾਇੰਦਾ ਗਾ, ਪਰ ਮੈਂ ਤੁਹਾਨੂੰ ਇਹ ਗੱਲ ਇਹ ਸਾਫ਼ ਕਰ ਰਿਹਾ ਗਾ ਕਿ ਸਿਮਰਨਜੀਤ ਸਿੰਘ ਮਾਨ ਤੁਹਾਡੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੜ੍ਹਾਂ 'ਚ ਬੈਠੂਗਾ। ਉਹਦਾ ਬਿਆਨ ਕਿ ਅਕਾਲੀ ਦਲ ਦੇ ਨਾਲ ਅਸੀਂ ਰਲ ਲਵਾਂਗੇ, ਜਿਹੜਾ ਕਿ ਅਕਾਲੀ ਦਲ ਉਹਨੂੰ ਸਾਰਾ ਪਤਾ ਤੇ ਅਕਾਲੀ ਦਲ ਬਾਰੇ ਕੀ ਸੋਚਦਾ ਸੀ, ਪਰ ਅੱਜ ਬਿਆਨ ਇਹ ਕਿਉਂ ਆ ਰਹੇ ਆ, ਬੜੇ ਸੋਚਣ ਤੇ ਸਮਝਣ ਦੀ ਜ਼ਰੂਰਤ ਆ। ਤੇ ਆਪਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਤਰੀਕ ਆ ਉਹ ਵੇਖਦੇ ਆ ਕਦੋਂ ਪੈ ਗਏ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਨੇ ਆ। ਤਦ ਤੱਕ ਬਣੇ ਰਹੋ ਤੁਸੀਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਵਿੱਚ ਜ਼ਰੂਰ ਲਿਖ ਦਿਓ ਕਿ ਇਹ ਜਿਹੜੀਆਂ ਦੋਨੇ ਖਬਰਾਂ ਤੁਹਾਨੂੰ ਸੁਣਾਈਆਂ ਨੇ ਇਹਦੇ ਵਿੱਚ ਸੱਚ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।